ਤਨ ਆਸਰੀ ਸ਼ੰਤ ਮਹੱਲਾ ਚੌਥਾ ਕਰ ਪਹਿਲਾ ਇੱਕ ਓੰਕਾਰ ਸਤਿਗੁਰੂ ਪ੍ਰਸਾਦਿ ਹਰ ਜੀਉ ਕਿਰਪਾ ਕਰੇ ਤਾਂ ਨਾਮ ਤੇ ਆਈਐ ਜੀ ਖੜਾ ਮੇਰਾ ਸਿੰਘ ਉਰੇ ਆ ਜੋ ਇੱਥੇ ਜਿਹੜਾ ਲੰਗੜ ਵਾਗਦਾ ਰਫ਼ਤਾਰ ਆ ਬਾਬੇ ਲੋਕ ਸੰਗਤ ਉਰਲੇ ਪਾਸੇ ਹੋ ਗਏ ਰਾਇਦਰ ਸਿੰਘ ਖਾਲਸਾ ਸਤਿਗੁਰੂ ਦੀ ਸ਼ਾਹੀ ਨਵਾਜੀ ਗੁਰੂ ਖਾਲਸਾ ਸਾਬ ਸੰਗਤ ਦੀ ਬਾਬਾ ਨਾਲ ਉਸੇ ਆਦਮੀਆਂ ਵਾਲਾ ਬੈਠਾ ਕਰ ਸਤਿਗੁਰੂ ਅੰਤਿਰਜਮੀ ਗਰੀਬ ਨ왈 ਆ ਮਾਤਾ ਜੀ ਆਪ ਵਿਚਾਰ ਜਿਓ ਤਨਾਸਰੀ ਸ਼ਾਂਤ ਮਹੱਲਾ ਚੌਥਾ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਹਰ ਜਿਓ ਕਿਰਪਾ ਕਰੇ ਤਾ ਨਾਮ ਧਿਆਈਐ ਜੀ ਗੌਰ ਸਿੰਘ ਜੀ ਸਤਿਗੁਰੂ ਅੰਪੀਰ ਜੀ ਆਮੀ ਗਰੀਬ ਨਿਵਾਜ ਪਰਮ ਪਵਿੱਤਰ ਜੋਤੀ ਸਰੂਪ ਸਰਬ ਜੀਆਂ ਦੇ ਕਲਿਆਣ ਵਾਸਤੇ ਜਿਨ੍ਹਾਂ ਨੂੰ ਧਾਰ ਧਾਰਿਆ ਹੈ ਜਿਨ੍ਹਾਂ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਤਾਂ ਹੀ ਵਸਾਇਆ ਹੈ ਗੁਰੂ ਅਮਰਦਾਸ ਸਾਹਿਬ ਦੀ ਅਗਿਆ ਕਰਕੇ ਇਹ ਗਰੀਬ ਨਿਵਾਜ ਸਤਿਗੁਰੂ ਗੋਵਿੰਦ ਦਾਸ ਮਹਾਰਾਜ ਸਾਹਿਬ ਜੀ ਸ੍ਰੀ ਗੋਇੰਦਵਾਲ ਸਾਹਿਬ ਦੀ ਯਾਤਰਾ ਕਰਨ ਵਾਸਤੇ ਆਪ ਆਏ ਹਨ ਇਤੋਂ ਦੀ ਸੰਗਤ ਨੂੰ ਪਿਆਰ ਨਾਲ ਦੀਵਾਨ ਵਿੱਚ ਬਿਠਾ ਕੇ ਕਿਹਾ ਕਿ ਮਹਾਰਾਏ ਪਰਮੇਸ਼ਰ ਦਾ ਨਾਮ ਉੰਦਾ ਧਿਆਉਣਾ ਦਾ ਉਪਦੇਸ਼ ਅੱਗੇ ਗੁਰੂ ਅਮਰਦਾਸ ਮਹਾਰਾਜ ਸਾਹਿਬ ਬਖਸ਼ਿਆ ਕਰਦੇ ਹੁਣ ਆਪ ਉਹਨਾਂ ਦਾ ਸਰੂਪ ਉਹ ਚੌਥੇ ਸਰੂਪ ਵਿੱਚ ਕਿਰਪਾ ਕਰੋ ਆਪ ਵੀ ਅਮਰ ਤੋਂ ਉਪਦੇਸ਼ ਨਾਮ ਦੇ ਧਿਆਉਣ ਦੀ ਬਾਬਤ ਸਿੱਖਿਆ ਦਿਓ ਤਾਂ ਸੁਣ ਕੇ ਗੁਰੂ ਸਾਹਿਬ ਜੀ ਨੇ ਇਤਨਾ ਸੀ ਦੇ ਸ਼ੰਤ ਚੰਦ ਯਸਦਾ ਨਾਮ ਹੁੰਦਾ ਚੰਦ ਕਉ ਤੇ ਸ਼ਹੀਦ ਨਾਲ ਮਿਲੀ ਹੋਈ ਬਾਣੀ ਦਾ ਨਾਮ ਹੈ ਕਿ ਉੱਥੇ ਬਾਦਸ਼ਾਹ ਤਾਰ ਵਿਚਾਰਨ ਕਰਦੇ ਹਨ ਪਹਿਲੇ ਘਰ ਸਰਪਾਰ ਵਿੱਚ ਇੱਕੋ ਦੈਤੂ ਪਰਮੇਸ਼ਰ ਓਮਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹਰ ਜੀਉ ਕਿਰਪਾ ਕਰੇ ਤਾਂ ਨਾਮ ਕਿਹਾਈ ਹੈ ਜੀ ਫਿਰ ਪਿਆਰੇ ਜੀ ਹਰ ਜੀਵ ਕਿਰਪਾ ਕਰੇ ਤਾਂ ਸਤਿਗੁਰ ਮਿਲਦਾ ਹੈ ਇਹ ਵਾਹਿਗੁਰੂ ਕਿਰਪਾ ਕਰੇ ਪੂਰਵਲੇ ਪੁਰਨਾਂ ਦਾ ਪ੍ਰਿਹਰਿਆ ਹੋਇਆ ਜਦ ਸਤਿਗੁਰਾਂ ਨਾਲ ਮਿਲੀਦਾ ਹੈ ਇਹ ਸਤਿਗੁਰਾਂ ਨਾਲ ਮਿਲ ਕੇ ਤਾਂ ਨਾਮ ਪਿਹਾਈਐ ਜੀਓ ਸੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰੀਦਾ ਹੈ ਇਹ ਪਿਆਰੇ ਜੀ ਕਿਉਂ ਵਾਹਿਗੁਰੂ ਦੀ ਕਿਰਪਾ ਕਰਕੇ ਹੀ ਸਾਰੇ ਕਾਰਜ ਹੁੰਦੇ ਹਨ ਸਤਿਗੁਰੂ ਮਿਲੇ ਸੁਭਾਅ ਸਤਿਗੁਰਾਂ ਦੇ ਨਾਲ ਮਿਲੇ ਸੁਭਾਅ ਪ੍ਰੇਮ ਦੇ ਨਾਲ ਸੁਭਾਵਕ ਕੀ ਗੁਰੂ ਸਾਹਿਬ ਦੇ ਨਾਲ ਹੈ ਹਰ ਵਕਤ ਭਾਗਨਾ ਦੇ ਨਾਲ ਮਿਲਿਆ ਰਹੇ ਸੋ ਪਾਪ ਪ੍ਰਕਾਸ਼ ਰੂਪ ਜੋ ਸਤਿਗੁਰੂ ਹੈ ਉਹਨਾਂ ਦੇ ਨਾਲ ਮਿਲੇ ਸਹਿਜ ਗੁਣ ਗਾਈਐ ਜੀ ਸਤਿਗੁਰੂ ਮਹਾਰਾਜ ਸਾਹ ਸਹੀਏ ਪਰਮੇਸ਼ਰ ਦੇ ਗੁਣਾ ਦਾ ਗਾਉਣਾ ਆਚਰਨ ਕਰਦੇ ਹੋਏ ਪਿਆਰੇ ਜੀ ਕਿਉਂ ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਅਜਾਪਾ ਜ ਆ ਪੈਸਾ ਪ੍ਰਗਟ ਹੁੰਦਾ ਹੈ ਸਹਿਜ ਵਸਤਾਰੀ ਗੁਣਾ ਨੂੰ ਗਾਈਦਾ ਹੈ ਬਾਬਾ ਰਾਮ ਸਿੰਘ ਦੀ ਨਾਮਧਾਰੀਆਂ ਦੇ ਜਿਹੜੇ ਬਜ਼ੁਰਗ ਹੋਏ ਆ ਉਹਨਾਂ ਦੇ ਨਾਲ ਇੱਕ ਪ੍ਰੇਮੀ ਮਿਲਿਆ ਉਸਨੂੰ ਕਹੇ ਮਾਰਾ ਮੈਨੂੰ ਨਾਮ ਦਾ ਉਪਦੇਸ਼ ਦਿਓ ਕਹਿਣ ਲੱਗੇ ਭਾਈ ਮੈਂ ਤਾਂ ਗੁਰੂ ਕਲਗੀ ਜੀ ਦਾ ਖੰਡੇ ਦਾ ਅੰਮ੍ਰਿਤ ਛਕਿਆ ਹੋਇਆ ਹੈ ਤੇ ਮੈਂ ਨਾਮ ਜਪਦਾ ਹਾਂ ਇਹ ਕਹਿਣ ਲੱਗੇ ਤੁਸੀਂ ਕਿਹੜਾ ਨਾਮ ਜਪਦੇ ਹੋ ਕਹਿੰਦੇ ਵਾਹਿਗੁਰੂ ਮੰਤਰ ਦਾ ਮੈਂ ਜਾਪ ਕਰਦਾ ਹਾਂ ਇਹ ਕਹਿਣ ਤੋਂ ਬਾਬੇ ਰਾਮ ਸੁਨਾ ਦੇ ਉਹਦੇ ਸਾਢੇ 3 ਸਾਲ ਜਾਪ ਆਪੇ ਹੁੰਦਾ ਰਿਹਾ ਐਸਾ ਉਹਦਾ ਮਾਨਕਾਗਰ ਸੀ ਜਿਸ ਵੇਲੇ ਸਾਢੇ 3 ਸਾਲ ਤੋਂ ਬਾਅਦ ਫੇਰ ਬਾਬੇ RAM ਸਿੰਘ ਦੇ ਕੋਲੇ ਗਿਆ ਕਹਿੰਦੇ ਮਾਰਾ ਮੈਂ ਸਾਢੇ 3 ਸਾਲ ਤੱਕ ਤੁਹਾਡਾ ਸੁਣ ਕੇ ਜਪਦਾ ਰਿਹਾ ਤੇ ਅੱਜ ਹੁਣ ਸਫਲ ਹੋ ਗਿਆ ਸਿਮਰਨ ਮੇਰੇ ਅੰਦਰੋਂ ਕਹਿਣ ਲੱਗੇ ਭਾਈ ਇਹ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿਰਪਾ ਹੈ ਜਿਹੜਾ ਕਦੇ ਨਾ ਵਿਸਰੇ ਮੈਂ ਮਿਹਨਤ ਕੀਤੀ ਹੈ ਤੇ ਮੇਰੇ ਅੰਦਰ ਵਸਿਆ ਹੈ ਤੇ ਤੁਸੀਂ ਵੀ ਸਾਢੇ 3 ਸਾਲ ਮਿਹਨਤ ਮੇਰੇ ਕਰਨ ਦਾ ਇਹ ਫਲ ਤੈਨੂੰ ਮਿਲਿਆ ਹੈ ਤੇ ਤੂੰ ਵੀ ਹੁਣ ਕਰ ਸੁਣ ਕੇ ਫੇਰ ਉਹ ਬਾਬੇ ਨੇ ਕਿਹਾ ਕਿ ਮੈਂ 3.5 ਸਾਲ ਫੇਰ ਕੀਤਾ ਤੇ ਫੇਰ ਮੇਰਾ ਆਪੇ ਅੱਠੇ ਪੈਰਾਂ ਜਾਂ ਬਾਜ਼ਾਰ ਤੇ ਲਿਆ ਸੀ ਇਸ ਪ੍ਰਕਾਰ ਸਾਧ ਸੰਗਤ ਜੀ ਸਤਿਗੁਰੂ ਜੀ ਦੇ ਨਾਲ ਸੋ ਪਾਇ ਪ੍ਰੇਮਪੂਰਵਕ ਜਿਹੜਾ ਮਿਲੇ ਸਹਿਜ ਗੁੰਗਾਈ ਹੈ ਸਤਿਗੁਰੂ ਸਾਹਿਬ ਜੀ ਸਹਿਜ ਅਵਸਥਾ ਵਿੱਚ ਹਰ ਵਕਤ ਗੁਣਾਂ ਨੂੰ ਗਾਉਣ ਦੀ ਦਾਤ ਦੇ ਦਿੰਦੇ ਇਹ ਪਿਆਰੇ ਜੀ ਗੁੰਗਾਈ ਵਿਗਸਾ ਸਦਾ ਆਨੰਦ ਨੂੰ ਜਿਹੜਾ ਮਹਾਰਾਜ ਦੇ ਗੁਣਾਂ ਨੂੰ ਗਾਉਂਦਾ ਹੈ ਉਹ ਰਾਤ ਜਦੋਂ ਬੇਸਾ ਖੜਿਆ ਹੁੰਦਾ ਹੈ ਰਾਤ ਦੇ ਨੇ ਵਿਦਿਆਰੂਪੀ ਰਾਤੋਂ ਪ੍ਰਭ ਗਿਆਨ ਰੂਪੀ ਦੇਨ ਹੋ ਜਾਂਦਾ ਹੈ ਜਾਂ ਆਪ ਸੱਚੀ ਭਾਵ ਜਦੋਂ ਸੱਚੇ ਪਾਰਸਨ ਨੂੰ ਆਪ ਇਹ ਭਾ ਜਾਂਦਾ ਜਦੋਂ ਸੱਚੇ ਦਾ ਆਪਣਾ ਆਪ ਸਰੂਪ ਇਹਨੂੰ ਭਾ ਜਾਂਦਾ ਭਾਵਨਾ ਲੱਗ ਜਾਂਦੀ ਹੈ ਹੰਕਾਰ ਹਉਮੈ ਤਜੈ ਮਾਇਆ ਹੰਕਾਰ ਆਪ ਦੇ ਗੁਣਾਂ ਦਾ ਨਾ ਕਰੇ ਤੇ ਹਉਮੈ ਦੇ ਵੀ ਨਾ ਕਰੇ ਮਾਇਆ ਦਾ ਹੰਕਾਰ ਵੀ ਤਿਆਗ ਦੇਵੇਂ ਸਹਿਜ ਨਾਮ ਸਮਾਵੇ ਫਿਰ ਸੁਦੇਮਨ ਮਹਾਰਾਜ ਦੇ ਨਾਮ ਜਿ ਸਮਾ ਜਾਂਦਾ ਨਾਮ ਕਰਕੇ ਸੈਲ ਸਰੂਪ ਦੇ ਵਿੱਚ ਮਨ ਸਮਾ ਜਾਂਦਾ ਸਹੀ ਜੇਹੀ ਆਪ ਕਰਤਾ ਕਰੇ ਸੋਈ ਆਪ ਹੀ ਕਰਤਾ ਗੁਰੂ ਰੂਪ ਹੈ ਆਪ ਹੀ ਸਿੱਖ ਨੂੰ ਉਪਦੇਸ਼ ਦੇਣਾ ਕਰਦੇ ਹੈ ਆਪ ਹੀ ਕਰਤਾ ਅਧਿਕਾਰੀ ਹੋ ਕੇ ਅਭਿਆਸ ਨੂੰ ਕਰਨਾ ਹੈ ਸੋਈ ਆਪ ਪਰਮੇਸ਼ਰ ਆਪ ਦੇ ਤਾਂ ਪਾਈ ਆਪ ਜੀ ਨੂੰ ਗੁਰੂਆਂ ਦੁਆਰਾ ਨਾਮ ਵੀ ਦਾਤ ਦਿੰਦਾ ਹੈ ਤਾਂ ਉਹ ਪਾਈ ਆ ਪਾਉਂਦੀ ਹਮੇ ਪਾਈ ਹਰ ਜੀਉ ਕਿਰਪਾ ਕਰੇ ਇਸ ਪ੍ਰਕਾਲ ਹਰੀ ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਦ੍ਰਿਸ਼ਟੀ ਕਰੇ ਤਾ ਨਾਮ ਧਿਆਈਏ ਜੀ ਤਾਂ ਭਾਈ ਜੀਉ ਫਿਰਦੇ ਨੇ ਜਿਸੇ ਪਿਆਰੇ ਜੀ ਨਾਮ ਨੂੰ ਧਿਆਉਣਾ ਕਰੀਦਾ ਹੈ ਅੰਦਰ ਸਾਚਾ ਨੇ ਹੋ ਅੰਦਰ ਸੱਚੇ ਅਕਾਲ ਪੁਰਖ ਦਾ ਮੈਂ ਮਹ ਜਨਾਂ ਦੇ ਪੂਰੇ ਸਤਿਗੁਰਾ ਜੀ ਪੂਰਨ ਸਤਿਗੁਰਾਂ ਦਾ ਜਿਨ੍ਹਾਂ ਦੇ ਅੰਦਰ ਹੈ ਪਿਆਰੇ ਜੀ ਹਉ ਤਿਸ ਸੇਵੀ ਦਿਨ ਰਾ ਉਹਨਾਂ ਗੁਰ ਸਿੱਖਾਂ ਦੀ ਅਸੀਂ ਰਾਤ ਦਿਨੇ ਸੇਵਾ ਕਰੀਏ ਮੈਂ ਕਦੇ ਨਾ ਵਿਸਰੈ ਜੀ ਮੈਨੂੰ ਵੀ ਮਾਰੋ ਸੋਹ ਕਿਰਪਾ ਕਰਨ ਕਰੇ ਵੀ ਨਾਮ ਨਾ ਭੁੱਲਣਾ ਕਰੇ ਹੈ ਪਿਆਰੇ ਜੀ ਸਦੇ ਨਾ ਵਿਸਾਰੀ ਆਨੰਦਨ ਸਮਾਰੀ ਕਦੇ ਵੀ ਭੁਲਾਈਏ ਨਾ ਰਾਜ ਨੇ ਯਾਦ ਕਰਦੇ ਰਹੀਏ ਮਹਾਰਾਜ ਦੇ ਨਾਮ ਨੂੰ ਜਾਂ ਨਾਮ ਲਈ ਤਾਂ ਜੀ ਤੋਂ ਮਹਾਰਾਜਾ ਨਾਮ ਲਈ ਵਿਚਾਰੀ ਤਾਂ ਜਿਉਂਦੇ ਹਾਂ ਸਰਬਣੀ ਸੁਣੀ ਤਾਂ ਇਹ ਮਨ ਤ੍ਰਿਪਤਾ ਜਦੋਂ ਕੰਨਾਂ ਨਾਲ ਮਹਾਰਾਜਾ ਜਸ ਹਰ ਵਕਤ ਜੀਤਾ ਸੁਣਨਾ ਤੇ ਤਾਂ ਨਾਮ ਦੀ ਦਾਤ ਪ੍ਰਾਪਤ ਹੋਵੇ ਇਹ ਮਨ ਰਾਜ ਜਾਂਦਾ ਉਸ ਵੇਲੇ ਹੋਰ ਸਾਰੀਆਂ ਭੁੱਖਾਂ ਮਿਟ ਜਾਂਦੀਆਂ ਹਨ ਗੁਰਮੁਖ ਅੰਮ੍ਰਿਤ ਪੀਵਾ ਇੰਨ ਗੁਰਮੁਖਾਂ ਦੀ ਸੰਗਤ ਕਰਕੇ ਅੰਮ੍ਰਿਤ ਨਾਮ ਨੂੰ ਪੀਵਾ ਪੀਣਾ ਕਰਦੇ ਹਾਂ ਨਦਰ ਕਰੇ ਤਾਂ ਸਤਗੁਰ ਮਿਲੇ ਜੇ ਕਿਰਪਾ ਬਖਸ਼ੀ ਕਰੇ ਤਾਂ ਸਤਗੁਰਾਂ ਦੇ ਨਾਲ ਮਲਾਪ ਹੁੰਦਾ ਹੈ ਅਗਨ ਬਵੀਕ ਬੁੱਧ ਵਿਚਾਰ ਰਾਤ ਨੂੰ ਵਿਚਾਰ ਵਾਲੀ ਬੁੱਧੀ ਦੁਆਰਾ ਪਰਮੇਸ਼ਰ ਦੀ ਵਿਚਾਰ ਕਰੇ ਫਿਰਦੇ ਵਿੱਚ ਪੁਰਖ ਸਤਿਅ ਕਾਲ ਪੁਰਾ ਸਾਡੇ ਨਾਮ ਪ੍ਰੇਮ ਹੈ ਸਤਿਗੁਰ ਸਤਿਗੁਰੂ ਜੋ ਪੂਰਨ ਸਾਰੇ ਸੌਂ ਚ ਵਿਆਪ ਕੇ ਸੱਚੇ ਪਾਰਸਾ ਸਰਬ ਕਲਾ ਸਰਬ ਸਤਿਗੁਰ ਨਾਨਕ ਦੇਵ ਜੀ ਹਨ ਸਤ ਸੰਗਤ ਮਿਲੇ ਵੱਡ ਭਾਗ ਜੇ ਵੱਡੇ ਭਾਗ ਹੋਣ ਪੁਰਵ ਜਨਮ ਵਿੱਚ ਉਤਮ ਕਰਮ ਕੀਤੇ ਹੋਣ ਤਾਂ ਸਤਸੰਗਤੋਂ ਤੋਂ ਭਾਗਾਂ ਕਰਕੇ ਪ੍ਰਾਪਤ ਹੁੰਦੀ ਮਿਲਦੀ ਹੈ ਤਾਂ ਹਰ ਰਸ ਆਵੇ ਜੀ ਸੋ ਭਾਈ ਹਿੱਕ ਦਾ ਰਸ ਜੋ ਆਨੰਦ ਹੈ ਹਿਰਦੇ ਦੇ ਅੰਦਰ ਆ ਕੇ ਪ੍ਰਾਪਤ ਹੁੰਦਾ ਹੈ ਇਹ ਪਿਆਰੇ ਜੀ ਆਨੰਦ ਨ ਰਹੇ ਲੇਵਲਾ ਰਾਜ ਦੇ ਵਿੱਚ ਬ੍ਰਿਤੀ ਨੂੰ ਜੋੜੀ ਰੱਖੇ ਨਾਮ ਦੇ ਚ ਤਾਂ ਸਹਿਜ ਸਮਾਵੇ ਤਾਂ ਭਾਈ ਸੁਤੇ ਵਾਹਿਗੁਰੂ ਜਿਵੇਂ ਅਭੇਦ ਹੋ ਜਾਂਦਾ ਹੈ ਸਹਜ ਰੂਪ ਕਿਸਮਾ ਜਾਂਦਾ ਮਿਲ ਜਾਂਦਾ ਹੈ ਸਹਜ ਸਮਾਵੈ ਤਾਂ ਹਰ ਮਨ ਭਾਵੈ ਜਦੋਂ ਭਾਈ ਸ਼ਾਂਤੀਪੂਰਵਕ ਮਹਾਰਾਜ ਦੇ ਸ਼ਬਦ ਵਿੱਚ ਸਮਾਵੈ ਲੀਨ ਹੋ ਜੇ ਮਸਤ ਹੋ ਜੇ ਤਾਂ ਹਰੀ ਦੇ ਮਨ ਚੋਂ ਭਾ ਜਾਂਦਾ ਹੈ ਸਦਾ ਆਤੀਤ ਬੈਰਾਗੀ ਉਹ ਸਦਾ ਤੀਤ ਸਾਰੀ ਦੁਨੀਆ ਦੇ ਫਰਕਤ ਹੈ ਕਿਸੇ ਮੋਹ ਮਾਇਆ ਚੀ ਫਸਦਾ ਤੇ ਬੈਰਾਗੀ ਪੂਰਨ ਉਹਨਾਂ ਨੂੰ ਪਰਮੇਸ਼ਰ ਦੀ ਪ੍ਰੀਤ ਹੈ ਪੂਰਨ ਵਿਰਾਗ ਦੇ ਸਹਿਤ ਹਨ ਸਦਾ ਪਦਾਰਥਾਂ ਵੱਲੋਂ ਅਸੰਗ ਹੈ ਸਦਾ ਸਵੰਨੀਆਂ ਦੇ ਮੋਹ ਵੱਲੋਂ ਵਿਰਾਗ ਦੇ ਸਹਿਤ ਹਨ ਹਲਤ ਪਲ ਤੋਂ ਸੋਭਾ ਜਗ ਅੰਤਰ ਉਹਨਾਂ ਦੀ ਇਸ ਲੋਕ 'ਚ ਵੀ ਜਗ ਦੇ ਅੰਦਰ ਸੋਭਾ ਹੈ ਪਲਤ ਪਰ ਲੋਕ ਚ ਵੀ ਉਹਨਾਂ ਦੀ ਸ਼ੋਭਾ ਹੈ RAM ਨਾਮ ਲਿਵ ਲਾਗੀ ਜਿਨ੍ਹਾਂ ਦੀ ਪਰਮੇਸ਼ਰ ਦੇ ਨਾਮ ਵਿੱਚ ਬਿਲਕੁਲ ਜੁੜ ਗਈ ਹੈ ਲੱਗ ਗਈ ਹੈ ਹਰਖ ਸੋਗ ਦੁਹਾ ਤੇ ਮੁਕਤਾ ਉਹ ਆਏ ਹਰਖ ਨਾ ਗਏ ਸੋਗ ਪਦਾਰਥ ਦੇ ਹੋਣੇ ਕਰਕੇ ਖੁਸ਼ੀ ਨਹੀਂ ਉਹਨੂੰ ਹੁੰਦੀ ਪਦਾਰਥ ਦੇ ਚਲੇ ਜਾਣ ਤੇ ਨਾਸ਼ ਹੋਣ ਕਰਕੇ ਸੋਗ ਨਹੀਂ ਹੁੰਦਾ ਨੋਹ ਤੋ ਸਤੰਤਰ ਹਨ ਗੁਰਮੁਖ ਜੋ ਪ੍ਰਭ ਕਰੇ ਸੂ ਭਾਵੇ ਓ ਵਾਹਿਗੁਰੂ ਜੋ ਕੋਈ ਕਰਦਾ ਉਹਨਾਂ ਨੂੰ ਚੰਗਾ ਲੱਗਦਾ ਹੈ ਸਤ ਸੰਗਤ ਮਿਲੇ ਵਡ ਭਾ ਭਾਈ ਸਤ ਸੰਗਤ ਦੇ ਵੱਗਿਆ ਪਾਗਾ ਕਰਕੇ ਜਦੋਂ ਮਿਲਦੀ ਹੈ ਤਾਂ ਹਰ ਰਸ ਆਵੇ ਜੀ ਤਾਂ ਭਾਈ ਹਰੀ ਦਾ ਰਸ ਪ੍ਰੇਮ ਆਨੰਦ ਆ ਕੇ ਪ੍ਰਾਪਤ ਹੁੰਦਾ ਹੈ ਪਿਆਰੇ ਜੀ ਦੁਜੈ ਭਾਇ ਦੁੱਖ ਹੂ ਜਿਨ੍ਹਾਂ ਦੇ ਗਵਾਇਤ ਭਾਵ ਨੂੰ ਸਿਰ ਜੰਮਣ ਮਰਨ ਦਾ ਦੁੱਖ ਹੀ ਹੁੰਦਾ ਰਹਿੰਦਾ ਹੈ ਜਮ ਜੂਹਿਆ ਜੀ ਉਹ ਮਨਮੁਖਾ ਨੂੰ ਜਮਾ ਨੂੰ ਜੋਇਆ ਤਾੜਨਾ ਕੀਤਾ ਹੈ ਤਕੜਨਾ ਕੀਤਾ ਹੈ ਹਾਏ ਹਾਏ ਕਰੀ ਜਨਰਾ ਨਰਕ ਚ ਪਿਆ ਹੋਇਆ ਜੂਨਾ ਚ ਪਿਆ ਹਹਾਕਾਰ ਕਰਦਾ ਰਹਿੰਦਾ ਰਾਤ ਨੇ ਮਾਇਆ ਦੁਖ ਮੂਹਿਆ ਜੀ ਮਾਇਆ ਦੇ ਦੁੱਖ ਨੇ ਮੋਹਤ ਕਰ ਲਿਆ ਉਹਦੇ ਤਾਂ ਹੀ ਦੁਖਦਾਇਕ ਮਾਇਆ ਨੇ ਮਾਇਆ ਦੁਖ ਮੂਹਿਆ ਹਉਮੈ ਰੂਹਿਆ ਜੇਰੀ ਮਾਇਆ ਦੁਖਦਾਇਕ ਹੈ ਇਸਨ ਮੋਹ ਲਿਆ ਹੈ ਹਉ ਮੈਂ ਕਰਕੇ ਜੰਮਣ ਮੰਦਾ ਦੁੱਖ ਹੈ ਹਉ ਮੈਂ ਦੁਖੋ ਮਾਇਆ ਦੁਖ ਮੂਹਿਆ ਹਉ ਮੈਂ ਰੋਹਿਆ ਹਉ ਮੈਂ ਕਰਕੇ ਰੋਹਿਆ ਗੁੱਸੇ ਚ ਚੜਿਆ ਰਹਿੰਦਾ ਹਰ ਵਕਤ ਗੁੱਸਾ ਹੀ ਚੜਿਆ ਰਹਿੰਦਾ ਹਉ ਮੈਂ ਕਰਕੇ ਬੜਾ ਕਰੋਧੀ ਸੁਭਾਅ ਹੈ ਰੋਹ ਚੜਿਆ ਰਹਿੰਦਾ ਹੈ ਮੇਰੀ ਮੇਰੀ ਕਰਤ ਵਿਹਾਵੇ ਮੇਰੀ ਦੇਹ ਹੈ ਅਤੇ ਮੇਰੀ ਮੇਰਾ ਪਦਾਰਥ ਆਇਓ ਕਰਦੇ ਦੀ ਸਾਰੀ ਉਮਰ ਗੁਇਬਦੀ ਜਾਂਦੀ ਹੈ ਜੋ ਪ੍ਰਭ ਦੇ ਤਿਸ ਚੇਤੇ ਨਹੀਂ ਜੋ ਪ੍ਰਭੂ ਦਾਤਾ ਦਿੰਦਾ ਉਸ ਵਾਹਿਗੁਰੂ ਨੂੰ ਚੇਤੇ ਨਹੀਂ ਕਰ ਜਾਏ ਜੀਵ ਅੰਤ ਗਿਆ ਪਛਤਾਵੇ ਅੰਤ ਵਿੱਚ ਸੁਨ ਸੰਸੰਗੀ ਜਦੋਂ ਗਿਆ ਪਰਲੋਕ ਨੂੰ ਪਛਤਾਵਾ ਕਰੇਗਾ ਬਿਨ ਨਾਵੇ ਕੋ ਸਾਥ ਨਾ ਚੱਲਦਾ ਮਹਾਰਾਜ ਦੇ ਨਾਮ ਤੋਂ ਬਿਨਾ ਕੋਈ ਕਿਸੇ ਪੁਰਖ ਦੇ ਨਾਲ ਸਾਖ ਇਸਤਰੀ ਪੁਰਖ ਦੇ ਨਾਲ ਨਹੀਂ ਜਾਂਦਾ ਪਰਲੋਕ 'ਚ ਕਲਤਰ ਕਲਤਰ ਮਾਇਆ ਧੂਰਿਆ ਜੇ ਕੋਈ ਪੁੱਤਰ ਮੰਨੇ ਪੂ ਨਰਕ ਤੋਂ ਕਹਿੰਦੇ ਕਾ ਰੱਖਿਆ ਕਰਨਗੇ ਕਲਤਰ ਕਲ ਧਾਤੂ ਨੂੰ ਧਾਰਨ ਵਾਲੀ ਇਸਤਰੀ ਹੈ ਇਹ ਸਭ ਮਾਇਆ ਸਰੂਪ ਨੇ ਧੋਖੇ ਬਾਜੀ ਕੀਤੀ ਹੈ ਇਹ ਮਾਇਆ ਨਹੀਂ ਛੱਡ ਲਿਆ ਸਾਰੇ ਜੀਵ ਜੰਤ ਸੁਜੈ ਭਾਇ ਦੁਖ ਹੋਇ ਇਉਂ ਦੁਆਦ ਭਾਵ ਕਰਨ ਤੇ ਪਰਮੇਸ਼ਰ ਨੂੰ ਵਿਸਾਰ ਕੇ ਜੰਮਣ ਦਾ ਦੁਖ ਹੀ ਉਹਨਾਂ ਪਰਖਾ ਨੂੰ ਹੁੰਦਾ ਹੈ ਖਜਮ ਜੋਹਿਆ ਜੈ ਐਸਾ ਮਨੁਖ ਜਮਨ ਜੋਹਿਆ ਤਾੜਨਾ ਕੀਤਾ ਹੈ ਤੱਕਿਆ ਹੈ ਉਹਨਾਂ ਦੇ ਤਨ ਤੁਖਤ ਸੀ ਜਵਾਂ ਦੀ ਪਈ ਰਹਿੰਦੀ ਹੈ ਸਰ ਕਿਰਪਾ ਲੇਹੁ ਮਿਲੈ ਕੇ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰੋ ਆਪ ਦੀ ਸੰਗਤ ਦੁਆਰਾ ਸਾਨੂੰ ਆਪ ਦੇ ਨਾਮ ਚ ਮੇਲ ਲਓ ਮਹਿਲ ਹਰ ਪਾਇਆ ਜੀ ਜੇ ਹਰੀ ਜਿਨਾਂ ਨੇ ਹਰੀ ਤੇਰੇ ਮਹਾਨ ਸਰੂਪ ਨੂੰ ਪਾਇਆ ਹੈ ਉਹਨਾਂ ਦੇ ਨਾਲ ਕਿਰਪਾ ਕਰਕੇ ਸਾਨੂੰ ਵੀ ਲੈ ਲਓ sada reh karju ਅਸੀਂ ਉਹਨਾਂ ਦੇ ਜੇ ਹੱਥ ਹਰ ਵਕਤ ਅੱਖ ਜੋੜ ਕੇ ਰਹੀਏ ਅੰਦਰੋਂ ਭਾਵੇਂ ਕੁਝ ਜੋੜ ਕੇ ਰੱਖੀਏ ਸਭ ਮਨ ਭਾਵਾ ਜੀ ਜੋ ਵਾਹਿਗੁਰੂ ਦੇ ਮਨ 'ਚ ਪਾਉਂਦੇ ਆ ਤੁਨੋਂ ਪੁਰਖ ਹੈ ਜੋ ਵਾਹਿਗੁਰੂ ਨੂੰ ਪਾਉਂਦਾ ਹੈ ਉਸ ਨੂੰ ਮੰਨਣ ਕੀਤਾ ਦੇ ਸਤਾ ਰਿਹਾ ਹੈ ਪ੍ਰਭ ਮਨ ਭਾਵੇ ਤਾਂ ਹੁਕਮ ਸਮਾਵੇ ਜੇ ਵਾਹਿਗੁਰੂ ਦੀ ਮਨ 'ਚ ਸਰਦਾ ਹੋਵੇ ਤਾਂ ਮਾਰਾ ਦੇ ਹੁਕਮ ਵਿੱਚ ਲੀਨ ਹੁੰਦਾ ਹੈ ਪੁਰਖੋ ਹੁਕਮ ਪਰਮੇਸ਼ਰ ਦਾ ਜੋ ਵਾਹਿਗੁਰੂ ਨਾਮ ਜਪਣਾ ਹੈ ਉਹਦ ਜ ਮਨ ਲੀਨ ਹੁੰਦਾ ਹੈ ਪ੍ਰਭੂ ਦੇ ਮਨ ਚ ਭਾ ਜਾਵੇ ਕ ਹੁਕਮ ਦੁਆਰਾ ਵਾਹਿਗੁਰੂ ਚ ਸਮਾਵੇ ਲੀਨ ਹੋ ਜਾਂਦਾ ਹੈ ਅਭੇਦ ਹੋ ਜਾਂਦਾ ਹੈ ਹੁਕਮ ਮੰਨ ਸੁਖ ਪਾਏ ਜਿਨੇ ਜਿਨਾਂ ਨੇ ਮਾਰਾ ਦੇ ਪਾਣੀ ਨੂੰ ਹੁਕਮ ਨੂੰ ਮੰਨਿਆ ਮਨੋਂ ਸੋਖਣਿਕ ਨੂੰ ਪਾਇਆ ਹੈ ਆਨੰਦ ਨੇ ਜਪਤ ਰਹੇ ਦਿਨ ਰਾਤੀ ਰਾਤ ਨੇ ਮਹਾਰਾਜ ਦੇ ਨਾਮ ਨੂੰ ਜਪਦਾ ਰਹੇ ਆਗਿਆ ਹੈ ਸਹਜੇ ਨਾਮ ਤੇ ਆਇਆ ਸੁਖੀ ਮਹਾਰਾਜ ਦੇ ਨਾਮ ਨੂੰ ਜਿਵੇਂ ਮਨ ਦਾ ਫੁਰਨਾ ਫੁਰਦਾ ਓ ਨਾਮ ਨੂੰ ਧਿਆਇਆ ਜਾਵੇ ਨਾਮੋਂ ਨਾਮ ਮਿਲੀ ਵਡਿਆਈ ਨਾਮ ਜਪਣ ਵਾਲਿਆਂ ਨੂੰ ਨਾਮੀ ਪਰਮੇਸ਼ਰ ਜੀ ਉਹ ਪ੍ਰਸਿੱਧ ਹੋਇਆ ਉਹਦੀ ਵਡਿਆਈ ਮਿਲੀ ਹੈ ਨਾਮ ਜਪਣਾ ਮਨ ਬਾਣੀ ਸ਼ਰੀਰ ਕਰਕੇ ਨਾਮ ਹੀ ਨਾਮ ਦੀ ਉਹਨਾਂ ਨੂੰ ਜਪਣ ਦੀ ਵਡਿਆਈ ਮਾਰਨ ਦਿੱਤੀ ਹੈ ਨਾਨਕ ਨਾਮ ਮਨ ਭਾਵੇ ਉਹਨਾਂ ਨੂੰ ਨਾਮ ਦੀ ਵਡਿਆਈ ਦਿੱਤੀ ਉਹਨਾਂ ਨੂੰ ਨਾਮੋ ਜੋ ਨਾਮੀ ਬ੍ਰਹਮ ਹੈ ਉਹਦੀ ਪ੍ਰਾਪਤੀ ਨੂੰ ਵਡਿਆਈ ਮਿਲ ਜਾਂਦੀ ਹੈ ਨਾਮ ਜੋ ਪ੍ਰਸਿੱਧ ਹੈ ਉਹਦੀ ਵਡਿਆਈ ਜਨ ਜਤਾ ਸੋ ਤਸੀ ਜਿਹੜੀ ਦਾਤ ਪ੍ਰਾਪਤ ਹੋ ਜਾਂਦੀ ਆ ਨਾਨਕ ਨਾਮ ਮਨ ਭਾਵੇ ਸਤਿਗੁਰੂ ਆਰਾਮਦਾਸ ਬਨਉ ਫਰਮਾਉਂਦੇ ਹਨ ਕਿ ਸਾਡੇ ਮਨ ਚ ਭਾਈ ਮਰ ਨਾਮ ਹੀ ਇਸ ਕਰਕੇ ਪਾਉਂਦਾ ਹੈ ਕਰ ਕਿਰਪਾ ਲਿਹੁ ਮਿਲਾ ਇਹ ਮੇਰੇ ਵਾਹਿਗੁਰੂ ਕਿਰਪਾ দৃষ্টি ਕਰਕੇ ਸਾਨੂੰ ਮਿਲ ਲਓ ਆਪ ਮਹਿਲ ਹਰ ਪਾਵੇ ਜੀ ਇਸ ਪ੍ਰਕਾਰ ਹਰੀ ਤੇਰੇ ਮਹਾਨ ਸਰੂਪ ਨੂੰ ਅਧਿਕਾਰੀ ਪਾ ਲੈਂਦੇ ਆ ਤ੍ਰਿਆ ਬਦਰੂਪੀ ਮਹਾਨ ਨੂੰ ਪਾ ਲੈਂਦੇ ਨੇ ਪਿਆਰੇ ਜੀ